ਤੇ ਇਹ ਏਜੰਸੀ ਇਲੈਕਟ੍ਰਿਕ ਸਕੂਟਰੀਆਂ ਦੀ ਹੈ। ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਕਿ ਅਸੀਂ ਲਾਗੇ ਨੀਅਰ ਜੋੜਾ ਛਤਰਾ ਆਪਾਂ ਏਜੰਸੀ ਖੋਲ੍ਹੀ ਹੈ ਤੇ ਇਹ
ਕਿਹੜੀ ਕਿਹੜੀ ਸਕੂਟਰੀਆਂ ਹੈਗੀਆਂ ਆਪਣੇ ਕੋਲ ਅਵੇਲੇਬਲ?
ਆਪਣੇ ਕੋਲ ਵੱਖ-ਵੱਖ ਰੇਟ ਤੇ ਸਕੂਟਰੀਆਂ ਨੇ ਕਿ ਇਹ ਕਈਆਂ ਦੇ ਰੇਟ 81,000 ਤੋਂ ਸਟਾਰਟ ਹੈ, ਕਈਆਂ ਦਾ 60,000 ਤੋਂ ਸਟਾਰਟ ਹੈ। ਜਿਹੜੀਆਂ 81,000 ਵਾਲੀਆਂ ਨੇ, ਉਹ 100 ਕਿਲੋਮੀਟਰ ਚੱਲਦੀਆਂ ਨੇ ਤੇ ਉਹਨਾਂ 'ਚ ਬੈਟਰੀ ਦਾ ਫਰਕ ਆ, 3 ਸਾਲ ਦੀ ਉਹਨਾਂ ਦੀ ਗਰੰਟੀ ਹੁੰਦੀ ਆ ਤੇ ਜਿਹੜੀਆਂ ਲੈਡ ਐਸਿਡ ਦੀਆਂ ਨੇ, ਉਹਨਾਂ ਦੀ 1 ਸਾਲ ਦੀ ਗਰੰਟੀ ਹੁੰਦੀ ਆ। ਤੇ ਬਾਕੀ ਇਹਨਾਂ ਦਾ ਬੈਟਰੀ ਦਾ ਹੁੰਦਾ ਵਾ, ਇਹ 'ਚ ਜਿਹੜੀ 81,000 ਵਾਲੀ ਆ, ਉਹ 'ਚ ਲਿਥੀਅਮ ਦੀ ਬੈਟਰੀ ਆ ਜਾਂਦੀ ਹੈ ਤੇ ਜਿਹੜੀ 60,000 ਵਾਲੀ ਆ, ਉਹ 'ਚ ਲੈਡ ਐਸਿਡ ਦੀ ਬੈਟਰੀ ਆ ਜਾਂਦੀ ਆ। ਬਾਕੀ ਇਹ ਹੁੰਦਾ ਤੇ ਇਹ 'ਚ ਫੀਚਰਸ ਆ ਜਾਂਦੇ ਨੇ, ਕਰੂਜ਼ ਸਿਸਟਮ ਆ ਜਾਂਦਾ ਹੈ।
ਤੁਹਾਡਾ ਤੇ ਤੁਹਾਡੀ ਏਜੰਸੀ ਦਾ ਕੀ ਨਾਂ ਤੇ ਕਿੱਥੇ ਸਥਿਤ ਹੈਗੀ ਹੈ?
ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਤੇ ਜਿੱਦਾਂ ਕਿ ਤੁਸੀਂ ਜਾਣ ਸਕਦੇ ਹੋ ਕਿ ਗੁਰਦਾਸਪੁਰ ਏਜੰਸੀ ਲੋਕਾਂ ਨੂੰ ਬਹੁਤ ਦੂਰ ਪੈ ਜਾਂਦੀ ਸੀ ਤੇ ਤਾਂ ਕਰਕੇ ਅਸੀਂ ਲਾਗੇ ਨੀਅਰ ਜੋੜਾ ਛਤਰਾ ਆਪਾਂ ਏਜੰਸੀ ਖੋਲ੍ਹੀ ਹੈ ਤੇ ਇਹ ਏਜੰਸੀ ਇਲੈਕਟ੍ਰਿਕ ਸਕੂਟਰੀਆਂ ਦੀ ਹੈ। ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਤੇ ਇਹ
ਕਿਹੜੀ ਕਿਹੜੀ ਸਕੂਟਰੀਆਂ ਹੈਗੀਆਂ ਆਪਣੇ ਕੋਲ ਅਵੇਲੇਬਲ?
ਆਪਣੇ ਕੋਲ ਵੱਖ-ਵੱਖ ਰੇਟ ਤੇ ਸਕੂਟਰੀਆਂ ਨੇ ਕਿ ਇਹ ਕਈਆਂ ਦੇ ਰੇਟ 81,000 ਤੋਂ ਸਟਾਰਟ ਹੈ, ਕਈਆਂ ਦਾ 60,000 ਤੋਂ ਸਟਾਰਟ ਹੈ। ਜਿਹੜੀਆਂ 81,000 ਵਾਲੀਆਂ ਨੇ, ਉਹ 100 ਕਿਲੋਮੀਟਰ ਚੱਲਦੀਆਂ ਨੇ ਤੇ ਉਹਨਾਂ 'ਚ ਬੈਟਰੀ ਦਾ ਫਰਕ ਆ, 3 ਸਾਲ ਦੀ ਉਹਨਾਂ ਦੀ ਗਰੰਟੀ ਹੁੰਦੀ ਆ ਤੇ ਜਿਹੜੀਆਂ ਲੈਡ ਐਸਿਡ ਦੀਆਂ ਨੇ, ਉਹਨਾਂ ਦੀ 1 ਸਾਲ ਦੀ ਗਰੰਟੀ ਹੁੰਦੀ ਆ। ਤੇ ਬਾਕੀ ਇਹਨਾਂ ਦਾ ਬੈਟਰੀ ਦਾ ਹੁੰਦਾ ਵਾ, ਇਹ 'ਚ ਜਿਹੜੀ 81,000 ਵਾਲੀ ਆ, ਉਹ 'ਚ ਲਿਥੀਅਮ ਦੀ ਬੈਟਰੀ ਆ ਜਾਂਦੀ ਹੈ ਤੇ ਜਿਹੜੀ 60,000 ਵਾਲੀ ਆ, ਉਹ 'ਚ ਲੈਡ ਐਸਿਡ ਦੀ ਬੈਟਰੀ ਆ ਜਾਂਦੀ ਆ। ਬਾਕੀ ਇਹ ਹੁੰਦਾ ਤੇ ਇਹ 'ਚ ਫੀਚਰਸ ਆ ਜਾਂਦੇ ਨੇ, ਕਰੂਜ਼ ਸਿਸਟਮ ਆ ਜਾਂਦਾ ਹੈ ਤੇ ਕਰੂਜ਼ ਸਿਸਟਮ ਆ ਜਾਂਦਾ ਤੇ
ਭਾਜੀ, ਕੀ ਫਾਇਦਾ ਹੁੰਦਾ ਹੈ ਸਕੂਟਰੀਆਂ ਲੈਣ ਦਾ?
ਫਾਇਦਾ ਇਹ ਕਿ ਜਿੱਦਾਂ ਕਿ ਆਪਾਂ ਰੋਜ਼ ਦਾ 100 ਦਾ ਤੇਲ ਫੂਕਦੇ ਹਾਂ ਕਿ ਉਹੀ ਜਿੱਦਾਂ ਮਹੀਨੇ ਦਾ 100 ਦਾ ਫੂਕਦੇ ਤੇ ਮਹੀਨੇ ਦਾ 3000 ਦਾ ਹੋ ਗਿਆ, ਉਹੀ ਇਹਦੀ ਕਿਸ਼ਤ ਪੂਰੀ ਹੋ ਜਾਂਦੀ ਹੈ ਤੇ ਸਕੂਟਰੀਆਂ ਫ੍ਰੀ ਹੋ ਜਾਂਦੀਆਂ ਬਾਅਦ ਚੋਂ। ਬਸ ਇਹੀ ਬੈਨੀਫਿਟ ਹੁੰਦਾ ਵਾ।
ਟਾਈਮ 'ਚ ਚਾਰਜ ਹੋ ਜਾਂਦੀ?
ਇਹ ਭਾਜੀ 4 ਐਂਡ 5 ਆਵਰਸ ਵਿੱਚ ਵਿੱਚ ਚਾਰਜ ਹੋ ਜਾਂਦੀ ਹੈ ਭਾਜੀ।
ਕਿੰਨੀ ਕੁ ਜਿਹੜੀ ਲਾਈਟ ਹੈ ਜਿਹੜੀ ਯੂਜ਼ ਕਰ
ਲਾਈਟ ਭਾਜੀ ਨਾ ਮਾਤਰ ਹੀ, ਇੰਨਾ ਨਹੀਂ, ਜ਼ਿਆਦਾ ਨਹੀਂ।
ਇਹਦੇ ਭਾਜੀ ਕੋਈ ਫਾਈਨੈਂਸ ਦੀ ਸੁਵਿਧਾ ਹੈਗੀ ਹੈ? ਜੇ ਕਈ ਨਹੀਂ ਵੀ ਇਕੱਠਾ ਕੈਸ਼ ਦੇ ਸਕਦੇ, ਉਹਨਾਂ ਲਈ ਕੋਈ ਫਾਈਨੈਂਸ?
ਭਾਜੀ, ਫਾਈਨੈਂਸ ਦੀ ਸੁਵਿਧਾ ਹੈਗੀ ਆ, ਬਸ 20% ਸਾਨੂੰ ਕੈਸ਼ ਦੇਣਾ ਪੈਂਦਾ, ਬਾਕੀ ਸਾਰੀ ਲੋਨ ਦੀ ਸੁਵਿਧਾ ਇੱਥੇ ਹੀ ਆ, ਸਾਰਾ ਆਪਾਂ ਕਰਕੇ ਦੇਵਾਂਗੇ। ਤੇ ਜੇ ਤੁਹਾਨੂੰ ਬਜਾਜ ਕਾਰਡ ਵੀ ਹੈਗਾ ਵਾ, ਉਹ ਵੀ ਚੱਲ ਜਾਂਦਾ ਤੇ 20% ਬਸ ਕੈਸ਼ ਦੇਣਾ ਪੈਂਦਾ ਤੁਹਾਨੂੰ।
ਕਾਰਡ ਤੇ ਮਿਲ ਜਾਂਦੀ ਹੈ?
ਹਾਂਜੀ ਭਾਜੀ, ਬਜਾਜ ਕਾਰਡ ਤੇ ਵੀ ਮਿਲ ਜਾਂਦੀ।
ਸਰ, ਜਿਸ ਤਰ੍ਹਾਂ ਸਰਕਾਰ ਨੇ ਰੂਲ ਕੱਢਿਆ ਵੀ 18 ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ, ਉਹਨਾਂ ਦੇ ਚਲਾਨ ਹੋਣ ਦੀ ਨਵੀਂ ਸਕੀਮ ਆਈ ਹੈ, ਤੇ ਤੁਹਾਡੇ ਵੱਲੋਂ ਜਿਹੜੀ ਸਕੂਟਰੀਆਂ ਬਿਨਾਂ ਗੇਅਰ ਤੋਂ ਆ, ਇਹਨਾਂ ਦਾ ਫਾਇਦਾ ਹੈ ਕੋਈ ਲੈਣ ਦਾ?
ਇਹਨਾਂ ਦਾ ਫਾਇਦਾ ਜ਼ਰੂਰ ਹੈ ਕਿ ਕਈ ਬੱਚੇ ਜਾ ਨਹੀਂ ਸਕਦੇ ਕਿ 16 17 ਸਾਲ ਦੇ ਕਈਆਂ ਦੇ ਬੱਚਿਆਂ ਦੇ ਪੇਰੈਂਟਸ ਦਾ ਹੁੰਦਾ ਵਾ ਕਿ ਕਈ ਬਾਹਰ ਹੁੰਦੇ ਨੇ, ਪੇਰੈਂਟਸ ਪਾਪਾ ਬਾਹਰ ਹੁੰਦੇ ਆ, ਤੇ ਇਹਨਾਂ ਦਾ ਫਾਇਦਾ ਤਾਂ ਵਾ ਕਿ ਬੱਚੇ ਲੈ ਕੇ ਜਾ ਸਕਦੇ, ਨਾ ਇਹਨਾਂ ਦਾ ਲਾਇਸੈਂਸ ਦੀ ਲੋੜ ਹੈ, ਨਾ ਮਤਲਬ ਕਿ ਆਰਸੀ ਉਰਸੀ ਦੀ ਨਹੀਂ ਹੁੰਦਾ ਹੈਗਾ।
ਸਪੀਡ ਲਿਮਟ ਵੀ ਜਿਹਦੇ ਨਾਲ?
ਸਪੀਡ ਲਿਮਟ ਹਾਂਜੀ, ਸਪੀਡ ਲਿਮਟ ਵੀ ਇਹਦੀ ਘੱਟ ਹੈ ਤੇ 60 ਦੀ ਇਹਦੀ ਸਪੀਡ ਲਿਮਟ ਆ, ਇਹਦੀ ਘੱਟ ਹੈ ਕਿ ਬੱਚੇ ਜ਼ਿਆਦਾ ਤੇਜ਼ ਵੀ ਨਹੀਂ ਚਲਾ ਸਕਦੇ।
ਇੱਕ ਇਹਦੇ ਚ ਫੀਚਰ ਕਿਹੜੇ ਕਿਹੜੇ ਜਿਵੇਂ ਕਿ ਇੱਕ ਲੈ ਕੇ ਨਹੀਂ ਜਾ ਸਕਦਾ, ਕੋਈ ਲੌਕ ਹੋਵੇ?
ਇੱਕ ਫੀਚਰ ਭਾਜੀ ਇਹਦੀ ਕਾਰ ਕੀ ਲੋਕ ਆ ਜਾਂਦਾ ਵਾ ਕਿ ਮਤਲਬ ਕਿ ਆਪਾਂ ਜੇ ਲੋਕ ਕਰ ਦਾਂਗੇ ਚਾਬੀ ਤੋਂ ਤੇ ਕੋਈ ਜੇ ਆਪਾਂ ਹੱਥ ਲਾਵਾਂਗੇ ਤੇ ਕੋਈ ਮਤਲਬ ਕਿ ਚੋਰੀ ਨਹੀਂ ਹੋ ਸਕਦੀ, ਜਾਮ ਹੋ ਜਾਂਦੇ ਨੇ ਟਾਇਰ।
ਚੋਰੀ ਨਹੀਂ ਹੋ ਸਕਦੀ।
ਹਾਂਜੀ।
ਜਿਵੇਂ ਮਤਲਬ ਗੱਡੀ ਵਰਗਾ ਫੀਚਰ ਆ ਗਿਆ।
ਗੱਡੀ ਵਰਗਾ ਫੀਚਰ ਆ ਗਿਆ ਇਹਦਾ, ਕਾਰ ਵਰਗੀ ਕੀ ਕੰਟਰੋਲ ਹੈ ਇਹਦਾ ਸਾਰਾ ਜੀ।
ਅਲਾਰਮ ਸਿਸਟਮ ਯਾਨੀ ਕਿ?
ਅਲਾਰਮ ਸਿਸਟਮ, ਹਾਂਜੀ।
ਕਿਵੇਂ ਸਹਿਯੋਗ ਮਿਲਿਆ, ਇਲਾਕਾ ਨਿਵਾਸੀ ਆ ਰਹੇ ਨੇ?
ਹਾਂਜੀ, ਆ ਰਹੇ ਨੇ। ਕੱਲ ਵੀ ਦੋ ਤਿੰਨ ਵਿਕੀਆਂ ਨੇ ਕਿ ਬਹੁਤ ਵਧੀਆ ਕੰਮ ਚੱਲ ਰਿਹਾ। ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਵਾਂ ਤੁਹਾਨੂੰ ਕਿ ਵੱਧ ਤੋਂ ਵੱਧ ਆਓ ਤੇ ਹਾਂਜੀ, ਸ਼ਹਿਰ ਜਾਂਦੇ ਆ, ਨੀਅਰ ਜੋੜਾ ਛਤਰਾ ਖੋਲੀ ਆ ਤੇ
ਸ਼ਹਿਰ ਜਾਂਦੇ ਹੋ?
ਇੱਕ ਵਾਰੀ ਸੇਵਾ ਦਾ ਮੌਕਾ ਦਿਓ।
ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਕਹਿੰਦੇ ਡਿਸਕਾਊਂਟ ਵੀ ਤੁਸੀਂ ਦੇ ਰਹੇ ਹੋ, ਵਧੀਆ ਦੇ ਰੇਟ ਦੇ ਰਹੇ ਹੋ?
ਹਾਂਜੀ, ਡਿਸਕਾਊਂਟ ਵੀ ਜ਼ਰੂਰ ਦੇ ਰਹੇ ਹਾਂ ਜੀ।
ਜੇ ਕੋਈ ਕਸਟਮਰ ਆਉਂਦਾ, ਉਹਨੂੰ ਕੋਈ ਡਿਸਕਾਊਂਟ ਦਿੱਤਾ
ਹਾਂਜੀ, ਡਿਸਕਾਊਂਟ ਦਿੱਤਾ ਜਾਂਦਾ ਵਾ, ਜਿੰਨਾ ਮਤਲਬ ਕਿ ਇਹ 'ਚ ਸਾਨੂੰ ਪਿੱਛੋਂ ਆਇਆ ਹੁੰਦਾ, ਉਹਨਾਂ ਡਿਸਕਾਊਂਟ ਆਪਾਂ ਦੇਈਦਾ ਦੇਈਦਾ। ਹਾਂਜੀ, ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਇੱਕ ਵਾਰੀ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ ਤੇ ਟੈਸਟ ਡਰਾਈਵ ਨੂੰ ਸਕੂਟਰੀਆਂ ਅਵੇਲੇਬਲ ਨੇ, ਟੈਸਟ ਡਰਾਈਵ ਲੈ ਕੇ ਵੇਖੋ, ਇੱਕ ਵਾਰੀ ਸਾਰੇ ਫੀਚਰਸ ਚਲਾ ਕੇ ਵੇਖੋ ਤੇ ਫਿਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਐਡਰੈਸ ਭਾਜੀ ਕੀ ਆਪਣਾ?
ਐਡਰੈਸ ਭਾਜੀ ਇਹ ਹੈ ਜੋੜਾ ਛਤਰਾ, ਡੇਰਾ ਬਾਬਾ ਨਾਨਕ ਰੋਡ, ਜੋੜਾ ਛਤਰਾ ਆ ਜਾਂਦਾ ਵਾ ਤੇ ਨੀਅਰ ਪੈਟਰੋਲ ਪੰਪ।
ਆਪਣਾ ਫੋਨ ਨੰਬਰ ਵੀ ਹੈ ਕੋਈ?
ਫੋਨ ਨੰਬਰ ਭਾਜੀ 8423500007 ਫੋਨ ਨੰਬਰ ਜੀ।
ਮੈਂ ਭਾਜੀ ਬਹੁਤ ਵਧੀਆ ਮਹਿਸੂਸ ਕਰਨ ਡਿਆ ਨਵੀਂ ਸਕੂਟਰੀ ਲੈ ਕੇ, ਕਿਉਂਕਿ ਮੇਰੇ ਕੋਲ ਪਹਿਲੋਂ ਐਕਟਿਵਾ ਸੀ, ਡੇਲੀ ਦਾ 100 150 ਦਾ ਤੇਲ ਪੈਂਦਾ ਸੀ। ਹੁਣ ਇਹਦੇ ਨਾਲ ਇਹ ਆ ਕਿ ਮੇਰਾ ਉਹ 100 150 ਰੋਜ਼ ਦਾ ਸੇਵ ਹੁੰਦਾ, ਜਿਹਦੇ ਨਾਲ ਤੁਸੀਂ ਲਾ ਲਓ ਕਿ ਮਹੀਨੇ ਦਾ 3-4 ਹਜ਼ਾਰ ਰੁਪਇਆ ਸੇਵ ਹੋਣ ਡਿਆ, ਉਹੀ ਮੇਰੀ ਕਿਸ਼ਤ ਚੱਲ ਜਾਣੀ ਆ। ਮੈਂ ਤੇ ਇਹੋ ਕਹਾਂਗਾ ਕਿ ਹਰ ਨਾਰਮਲ ਬੰਦੇ ਨੂੰ ਲੈਣੀ ਚਾਹੀਦੀ ਆ, ਕਿਉਂਕਿ ਜੇ ਕੋਈ ਗਰੀਬ ਆ ਬੰਦਾ ਜਾਂ ਜਿੱਦਾਂ ਵੀ ਆ, ਉਹ ਅਫੋਰਡ ਕਰ ਸਕਦਾ, ਇਹਨੂੰ ਲੈ ਸਕਦਾ ਕਿ 3-4 ਹਜ਼ਾਰ ਕਿਸ਼ਤ ਬਣਨੀ ਆ ਮਹੀਨੇ ਦੀ, ਉਹੀ ਕਿਸ਼ਤ ਇੱਧਰ ਕਰਦੇ ਕਨਵਰਟ ਤੇ ਭਾਜੀ ਵਧੀਆ ਚੱਲ ਜਾਂਦਾ। ਇਹ ਤੇ 2-3 ਮਹੀਨੇ ਚ ਫ੍ਰੀ ਹੋ ਜਾਣੀ ਆ।
ਭਾਈ, ਇਹਦੇ ਫੀਚਰ ਬੜੇ ਜ਼ਬਰਦਸਤ ਹੈਗੇ ਇਹਦੇ ਵਿੱਚ।
ਹਾਂਜੀ ਭਾਜੀ, ਇਹਦੇ ਫੀਚਰ ਇਹ ਆ ਕਿ ਇੱਕ ਇਹਦਾ ਪੋਲਿਊਸ਼ਨ ਨਹੀਂ ਆ, ਸਾਰਿਆਂ ਤੋਂ ਵੱਡੀ ਗੱਲ ਹੀ ਇਹ ਆ। ਦੂਜੀ ਗੱਲ ਇਹ ਕਿ ਆਪਾਂ ਬੈਟਰੀ ਚਾਰਜ ਕਰਨੀ ਆ, ਹੁਣ ਸਰਕਾਰ ਨੇ ਜਿਹੜੀ ਕੀਤੀ ਬੱਤੀ ਫ੍ਰੀ, ਤੇ ਹਰ ਬੰਦਾ ਕਰ ਸਕਦਾ ਇਹਨੂੰ ਚਾਰਜ। ਚਾਰਜ 2-3 ਘੰਟੇ 'ਚ ਹੋ ਜਾਂਦੀ ਆ ਤੇ ਕੋਈ ਗੱਲ ਨਹੀਂ, ਇਹਦਾ ਖਰਚਾ ਕੋਈ ਵੀ ਨਹੀਂ ਆ। ਇੱਕ ਦੂਜੀ ਇਹਦੀ ਸਪੀਡ ਲਿਮਟ 50-60 ਦੀ ਆ ਕਿ ਜੇ ਆਪਾਂ ਜੀਟੀ ਰੋਡ ਤੇ ਕਰੀਏ, ਬੜੀ ਤੇਜ਼ ਜਾਣ ਡਿਆ, ਬੱਚੇ ਵੀ ਚਲਾ ਸਕਦੇ ਆ, ਕੋਈ ਇਹਦੇ 'ਚ ਪ੍ਰੋਬਲਮ ਨਹੀਂ ਹੈਗੀ।
ਜਿਸ ਤਰ੍ਹਾਂ ਕਿ ਸ਼ਹਿਰ ਜਾਣਾ ਪੈਂਦਾ ਸੀ ਭਾਜੀ, ਹੁਣ ਤੁਹਾਡੇ ਪਿੰਡ ਜੋੜੇ ਵਿੱਚ ਇਹ ਖੁੱਲ੍ਹ ਗਈ ਹੈ।
ਹਾਂਜੀ ਭਾਜੀ, ਉਹ ਤੇ ਹੈ, ਵੇਖੋ ਸ਼ਹਿਰ ਜਾਈਦਾ ਸੀ, ਉੱਥੇ ਜਾ ਕੇ ਮਤਲਬ ਕਿ ਕਿਸੇ ਦੀ ਸਿਫਾਰਸ਼ ਪਾਓ ਜਾਂ ਕਈ ਹਨਾ, ਇੱਥੇ ਤੇ ਮਤਲਬ ਕਿ ਘਰ ਦੀ ਗੱਲ ਆ ਤੇ ਵੱਧ ਘੱਟ ਵੀ ਹੋ ਜੇ ਕੋਈ ਗੱਲ ਨਹੀਂ ਆ, ਭਰਾ ਬੈਠੇ ਆ, ਲੋਨ HDFC bank 'ਚ ਹੋ ਜਾਣਾ ਵਾ, ਕੋਈ ਗੱਲ ਨਹੀਂ, ਬਜਾਜ ਫਾਈਨੈਂਸ ਵੀ ਉਪਲਬਧ ਵਾ, ਕੋਈ ਗੱਲ ਨਹੀਂ ਭਾਜੀ, ਆਪਾਂ ਨੂੰ ਬਹੁਤ ਵਧੀਆ ਲੱਗਾ ਜੀ।
ਰੇਟ ਠੀਕ ਨੇ ਭਾਜੀ?
ਹਾਂਜੀ ਭਾਜੀ, ਰੇਟ ਜੈਨੂਅਨ, ਜਿਹੜੇ ਗੁਰਦਾਸਪੁਰ 'ਚ ਰੇਟ ਆ ਉਹ ਤੋਂ ਸਸਤੀ ਆ ਇਹ।
ਅੱਛਾ ਜੀ।
ਹਾਂਜੀ।
ਡਿਸਕਾਊਂਟ ਵੀ ਦੇ ਰਹੇ ਨੇ?
ਹਾਂਜੀ ਭਾਜੀ, ਡਿਸਕਾਊਂਟ ਪੂਰਾ ਜੀ।